ਵੇਲੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਪੁਲ ਦੇ ਉੱਤੇ, ਤੇ ਇਹ ਜਾ ਰਿਹਾ ਸਾਹਮਣੇ ਸੱਤ ਨੰਬਰ ਤੇ ਛੇ ਨੰਬਰ ਪਲੇਟਫਾਰਮ ਨੂੰ। ਲੁਧਿਆਣਾ ਸਟੇਸ਼ਨ ਦੇ ਜਿਹੜੇ ਪਲੇਟਫਾਰਮ ਸੱਤ ਪਲੇਟਫਾਰਮ ਨੇ ਜੀ। ਤੇ ਸਾਹਮਣੇ ਤੁਹਾਨੂੰ ਘੰਟਾ ਘਰ ਵੀ ਦਿਖਾ ਦਿੰਦਾ। ਤੇ ਆਹ ਦੇਖੋ ਘੰਟਾ ਘਰ ਲੁਧਿਆਣਾ ਦਾ। ਲੁਧਿਆਣੇ ਦਾ ਸਟੇਸ਼ਨ ਕੋਡ ਹੈ ਐਲ ਡੀ ਐਚ ਤੇ ਆਪਣਾ ਸਫ਼ਰ ਰਹੇਗਾ ਲੁਧਿਆਣਾ ਤੋਂ ਲੈ ਕੇ ਜੰਕਸ਼ਨ ਤੋਂ ਪਟਿਆਲਾ ਤੱਕ ਦਾ, ਵਾਇਆ ਧੂਰੀ ਚੱਲਾਂਗੇ ਜੀ ਆਪਾਂ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਆਪਣਾ ਅੱਜ ਦਾ ਬਲੌਗ ਰਹੇਗਾ ਲੁਧਿਆਣੇ ਤੋਂ ਪਟਿਆਲੇ ਤੱਕ ਦਾ ਵਾਇਆ ਧੂਰੀ। ਚੱਲਦੇ ਹਾਂ ਆਪਾਂ, ਦੇਖਦੇ ਹਾਂ ਜੀ ਟ੍ਰੇਨ 'ਚ। ਅਜੇ ਜਿਹੜੀ ਟ੍ਰੇਨ ਆਈ ਨਹੀਂ ਹੈਗੀ ਤੇ ਆਪਾਂ ਵੇਟ ਕਰ ਰਹੇ ਹਾਂ। ਉੱਤੇ ਹਵਾ ਵੀ ਲੱਗ ਰਹੀ ਹੈ ਪਲੇਟਫਾਰਮ ਦੇ ਉੱਤੇ, ਬਿਲਕੁਲ ਬ੍ਰਿਜ ਦੇ ਉੱਤੇ ਖੜੇ ਹਾਂ। ਤੇ ਲੁਧਿਆਣਾ ਸਟੇਸ਼ਨ ਦੇ ਪਰਲੇ ਪਾਸੇ ਵੀ ਆਹ ਦੇਖ ਸਕਦੇ ਹੋ ਕਾਫੀ ਇਮਾਰਤਾਂ ਬਣ ਰਹੀਆਂ ਨੇ ਜਿਹੜੀਆਂ ਕਿ ਸਟੇਸ਼ਨ ਦੀਆਂ ਹੈਗੀਆਂ ਨੇ, ਸਟੇਸ਼ਨ ਏਰੀਏ ਦੀਆਂ ਹੈਗੀਆਂ ਨੇ। ਆਹ ਦੇਖੋ ਕਾਫੀ ਯਾਰਡ ਵੱਡਾ ਇਹਦਾ ਲੁਧਿਆਣਾ ਸਟੇਸ਼ਨ ਦਾ। ਸੋ ਆਪਣੀ ਦਾਦਰ ਐਕਸਪ੍ਰੈਸ ਗਿਆਰਾਂ ਜ਼ੀਰੋ ਅਠਵੰਜਾ ਅੰਮ੍ਰਿਤਸਰ ਤੋਂ ਚੱਲ ਕੇ ਜੋ ਕਿ C S M T Bombay ਪਹੁੰਚੇਗੀ ਤੀਸਰੇ ਦਿਨ ਵਿੱਚ, ਤੇ ਆਪਣੀ ਟ੍ਰੇਨ ਆ ਗਈ ਹੈ। ਚੱਲਦੇ ਹਾਂ ਆਪਣੀ ਟ੍ਰੇਨ ਦੇ ਵਿੱਚ। ਪਲੇਟਫਾਰਮ ਨੰਬਰ ਸੱਤ ਦੇ ਉੱਤੇ ਆਪਣੀ ਟ੍ਰੇਨ ਪਹੁੰਚ ਗਈ ਆ, ਏਸੀ ਇਕੋਨਮੀ। ਆਹ ਵੇਖ ਸਕਦੇ ਤੁਸੀਂ ਤਰ੍ਹਾਂ ਦਾ ਸਾਫ ਸਫਾਈ ਆ। ਟ੍ਰੇਨ ਚੜ੍ਹਨ ਲੱਗੇ ਆ। ਆਹ ਸਾਫ ਸਫਾਈ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਪਣਾ ਕੋਚ ਏਸੀ ਸੈਕੰਡ ਦੇ ਵਿੱਚ ਆਪਾਂ ਨੂੰ ਸੀਟ ਮਿਲ ਗਈ ਆ। ਤੇ ਸਫਾਈ ਦਾ ਇੱਥੇ ਵੀ ਮਾੜਾ ਹਾਲ ਆ, ਦੇਖੋ ਵਿੱਚ ਰੈਪਰ। ਹਜੇ ਅੰਮ੍ਰਿਤਸਰ ਤੋਂ ਚੱਲੀ ਆ, ਤਿੰਨ ਘੰਟੇ ਹੋਏ ਚੱਲਿਆ ਨੂੰ।
तो दिल्लीत ऐकून घे, तो दिल्लीत जाणार, दिल्लीत ट्रेन बदलून जाणार आणि काय त्याला करायचं ते?
ਲਓ ਜੀ, ਇਹ ਬਾਥਰੂਮ ਵੈਸੇ ਸੋ ਸੋ ਹੀ ਆ ਕਲੀਨਿਕ ਇਹਦੀ। ਕਲੀਨਿੰਗ ਨਾ ਇੰਨੀ ਖਾਸ ਨਹੀਂ ਹੈ। ਆਹ ਦੇਖ ਸਕਦੇ ਹੋ ਤੁਸੀਂ, ਪਾਣੀ ਦੀ ਟੈਬ ਹੀ ਨਹੀਂ ਹੈ। ਆਹ ਦੇਖ ਲਓ ਖਾਲੀ ਪਿਆ ਤੇ ਇਹ ਹਾਲ ਹੈ ਇੱਥੇ। ਬਾਹਰ ਵੀ ਟੈਬ ਨਹੀਂ ਹੈ, ਦੇਖੋ ਪਾਣੀ ਦੀ ਖਾਲੀ ਹੈ ਜੀ। ਤੇ ਨਾਲ ਹੀ ਮੇਰੇ ਸੈਕੰਡ ਕਲਾਸ ਆਰਡੀਨਰੀ ਸਲੀਪਰ ਲੱਗੇ ਹੋਏ ਆ। ਸਾਫ ਸਫਾਈ ਦਾ ਕੰਮ ਜਿਹੜਾ ਬਹੁਤ ਮਾੜਾ। ਸੋ ਆਪਣੀ ਟ੍ਰੇਨ ਇਨ ਟਾਈਮ ਚੱਲ ਪਈ ਹੈ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਲੁਧਿਆਣਾ ਜੰਕਸ਼ਨ ਤੋਂ। ਸਾਹਮਣੇ ਕੰਮ ਜਿਹੜਾ ਚੱਲ ਰਿਹਾ ਲੁਧਿਆਣਾ ਰੇਲਵੇ ਸਟੇਸ਼ਨ ਤੇ, ਪੰਜ ਨੰਬਰ ਦਾ ਚਾਰ ਨੰਬਰ ਜਿਹੜਾ ਬਲੋਕ ਕੀਤਾ ਹੋਇਆ, ਜਿਹੜੀਆਂ ਰੇਲਵੇ ਦੀ ਮਸ਼ੀਨਾਂ ਉਹ ਕੰਮ ਵਾਲੀਆਂ ਖੜ੍ਹੀਆਂ ਨੇ। ਤੇ ਆਪਣੀ ਜਿਹੜੀ ਜਰਨੀ ਹੋਏਗੀ ਲੁਧਿਆਣਾ ਤੋਂ ਪਟਿਆਲਾ ਵਾਇਆ ਧੂਰੀ ਉਹ ਹੋਏਗੀ। ਕਾਫੀ ਰਿਪੇਅਰ ਜਿਹੜੀ ਇੱਥੇ ਹੋ ਰਹੀ ਆ। ਆਹ ਪੁਲ ਪਲ ਜੇ ਢਾਏ ਹੋਏ, ਦੁਬਾਰਾ ਨਵੇਂ ਤੋਂ ਨਵੇਂ ਸਿਰੇ ਉਹ ਸਟੇਸ਼ਨ ਦੇ ਮੁਤਾਬਕ ਜਿਹੜੇ ਬਣਾਏ ਜਾਣਗੇ।
खेड़ दिए इन्होंने। और ये नया स्टेशन अब बन रहा है, ਨਵਾਂ ਬਣ ਰਹਾ ਹੈ।
बनवा रही है क्या? क्या काय म्हटली?
ਚਲੋ ਮਿਲਦੇ ਹਾਂ ਤੁਹਾਨੂੰ ਅਗਲੇ ਸਟੇਸ਼ਨ ਤੇ ਜਾ ਕੇ।
लुधियाना, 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 पंजाब का भाग लुधियाना, लु लु
ਜਬ ਦੂਸਰੇ ਪਾਸੇ ਇੱਧਰ ਆ ਗਏ ਹਾਂ। ਆਹ ਦੇਖੋ ਕਿੰਨੇ ਇੰਜਨ ਖੜੇ ਆ, ਡੀਜ਼ਲ ਇੰਜਨ, ਡੀਜ਼ਲ ਲੋਕੋ
लुधियाना. नाही ना, पोरग बावारलं होतं, आता मागं बघा.
ਪੰਜ ਛੇ ਖੜੇ ਆ ਜੀ।
सुनापासून लांब झाली म्हणून काय झालं? सुना काय माहित हा
ਇਹ ਜਗਰਾਉਂ ਪੁਲ ਬਿਲਕੁਲ ਨੀਅਰੈਸਟ ਆ ਲੁਧਿਆਣਾ ਜੰਕਸ਼ਨ ਦੇ।
रडणार.
ਇਹ ਕੋਈ ਹੋਰ ਇਲੈਕਟ੍ਰਿਕ ਲੋਕੋ ਇੱਧਰ ਉੱਧਰ ਘੁੰਮ ਰਿਹਾ। ਬੱਲੇ ਬੱਲੇ ਬੱਲੇ, ਕਿੰਨੇ ਲੋਕੋ ਖੜੇ ਆ ਇੱਥੇ ਇਲੈਕਟ੍ਰਿਕ, ਦੂਸਰੇ ਵੀ ਖੜੇ ਆ ਡੀਜ਼ਲ ਵਾਲੇ, ਢੇਰਾਂ ਦੇ ਢੇਰ ਇਲੈਕਟ੍ਰਿਕ ਲੋਕੋ।
लुधियाना कॅश देते, कॅश आहे.
ਇਹ ਅਬੈਂਡਡ ਆ, ਜੇ ਪ੍ਰਯੋਗ 'ਚ ਨਹੀਂ ਹੈਗੀਆਂ ਬਿਲਡਿੰਗਾਂ ਵਿੱਚ, ਉਹ ਵੀ ਉਵੇਂ ਹੀ ਖੜੀਆਂ ਨੇ। ਐਸ ਐਸ ਪੀ ਲੁਧਿਆਣਾ। ਆ ਜਿਹੜੀ ਤੁਸੀਂ ਸਟੇਸ਼ਨ ਤੇ ਲਾਈਨਾਂ ਦੇਖ ਰਹੇ ਹੋ, ਜਿਹੜੀ ਪਰਾਂ ਸਾਹਮਣੇ, ਉਹ ਸਾਰੇ ਸਿੱਧੀ ਲੁਧਿਆਣਾ ਜਾਂਦੀ ਆ ਵਾਇਆ ਖੰਨਾ ਸਰਹੰਦ ਹੋ ਕੇ। ਤੇ ਆਪਾਂ ਇੱਥੋਂ ਹੁਣ ਟਰਨ ਲੈ ਲਾਂਗੇ। ਲੁਧਿਆਣਾ ਉਹ ਸਟੇਸ਼ਨ ਹੈ ਜਿੱਥੋਂ ਤੁਹਾਨੂੰ ਰਾਹੋਂ ਫਿਰੋਜ਼ਪੁਰ ਤੇ ਧੂਰੀ ਵਾਸਤੇ ਜਿਹੜੀਆਂ ਟ੍ਰੇਨਾਂ ਇੱਥੋਂ ਮਿਲਦੀਆਂ ਨੇ। ਲਓ ਜੀ, ਇੱਥੋਂ ਡਿਵਾਈਡ ਹੋ ਗਈ ਹੈ ਇਹ ਲਾਈਨ ਆਪਣੀ, ਜਾ ਰਹੇ ਹਾਂ ਆਪਾਂ ਧੂਰੀ ਵੱਲ ਨੂੰ। ਜਿਹੜੀ ਸਾਹਮਣੇ ਤੁਸੀਂ ਲਾਈਨ ਦੇਖ ਰਹੇ ਹੋ, ਇੱਥੋਂ ਫਿਰੋਜ਼ਪੁਰ ਨੂੰ ਜਾਂਦੀ ਆ ਵਾਇਆ ਮੋਗਾ, ਜਗਰਾਉਂ, ਫਿਰੋਜ਼ਪੁਰ।
आणलंय चपाती भाजी आणली.
ਆਪਾਂ ਲੁਧਿਆਣੇ ਦੇ ਵਿੱਚ ਹੀ ਟ੍ਰੇਨ ਚੱਲ ਰਹੀ ਹੈ ਹੌਲੀ ਹੌਲੀ। ਕਾਫੀ ਰੇਲਵੇ ਦੇ ਕੰਮ ਜਿਹੜੇ ਚੱਲਦੇ ਪਏ ਆ, ਨਾਲ ਨਾਲ ਦੇਖ ਰਹੇ ਹੋ ਤੁਸੀਂ।
बटाटा.
ਲਓ ਜੀ, ਸਪੀਡ ਫੜ ਲਈ ਆ ਟ੍ਰੇਨ ਨੇ। ਇਹ ਖੜੀ ਆ ਗਿਆਰਾਂ ਜ਼ੀਰੋ ਸਤਵੰਜਾ ਅੱਪ ਦੀ ਟ੍ਰੇਨ, ਜੋ ਕਿ ਸੀ ਐਸ ਐਮ ਟੀ ਤੋਂ ਚੱਲ ਕੇ ਅੰਮ੍ਰਿਤਸਰ ਪਹੁੰਚਦੀ ਹੈ, ਵਾਇਆ ਪਟਿਆਲਾ ਹੋ ਕੇ ਇੱਥੇ ਪਹੁੰਚੇ। ਇਹ ਹੈ ਗਿੱਲ ਰੇਲਵੇ ਸਟੇਸ਼ਨ, ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ। ਬੜਾ ਘੱਲੂਘਾਰਾ। ਅਹਿਮਦਗੜ੍ਹ ਰੇਲਵੇ ਸਟੇਸ਼ਨ 'ਤੇ ਆਪਾਂ ਪਹੁੰਚ ਗਏ ਹਾਂ ਜੀ। ਇੱਥੇ ਦੀ ਜਿਹੜੀ ਧਰਤੀ ਆ ਉਹ ਸੁੰਨ ਆ। ਇੱਕ ਟ੍ਰੇਨ ਆਵੇ ਉਹ ਪਤਾ ਨਹੀਂ ਲੱਗਦਾ ਵੀ ਟ੍ਰੇਨ ਆ ਰਹੀ ਕਿ ਨਹੀਂ, ਇਸ ਕਰਕੇ ਸੁੰਨ। ਸਾਹਮਣੇ ਸ਼ਹਿਰ ਆ। ਆਪਣੀ ਟ੍ਰੇਨ ਜਿਹੜੀ ਆ ਰਾਜਪੁਰੇ ਤੋਂ ਚੱਲ ਪਈ ਆ ਜੀ। ਇਹ ਹੈ ਪੁਰਾਣੇ ਸਟਾਈਲ ਦਾ, ਜਿਹੜਾ ਦੇਖੋ ਅੰਗਰੇਜ਼ਾਂ ਦੇ ਦੌਰ ਦਾ ਰੇਲਵੇ ਸਟੇਸ਼ਨ ਅਹਿਮਦਗੜ੍ਹ ਤੋਂ ਆਪਣਾ ਬਾਏ ਬਾਏ ਅਹਿਮਦਗੜ੍ਹ ਚੱਲ ਪਿਆ ਆਪਾਂ ਅਹਿਮਦਗੜ੍ਹ ਤੋਂ। ਹਾਂ, ਅਜੇ ਪੈਂਹਠ ਹੋਏ ਆ, ਆ ਕੇ ਤੈਨੂੰ ਦੱਸੂਗਾ ਜੀ, ਤੈਨੂੰ ਕਿਹੜਾ ਨਹੀਂ ਦੱਸੂਗਾ। ਨਹੀਂ, ਸੌ ਨਹੀਂ ਹੋਏ ਹਜੇ ਹੈਗੇ। ਸੋ ਹਮਾਰੀ ਟ੍ਰੇਨ ਮਲੇਰਕੋਟਲਾ ਪਹੁੰਚ ਗਈ ਆ। ਪੰਤਾਲੀ ਕਿਲੋਮੀਟਰ ਚੱਲ ਕੇ ਲੁਧਿਆਣੇ ਤੋਂ ਇੱਥੇ ਪਹੁੰਚੀ ਜੀ ਇਹ।
ਇਹ ਹੈ ਰੇਲਵੇ ਸਟੇਸ਼ਨ ਲੁਧਿਆਣੇ ਦਾ। ਨਹੀਂ, ਇਹ ਹੈ ਮਲੇਰਕੋਟਲਾ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ ਆਪਾਂ। ਔਰ ਇਸ ਡੱਬੇ ਦੇ ਵਿੱਚ ਇੱਥੇ ਟੈਪ ਲੱਗੀ ਹੋਈ ਆ, ਸ਼ੁਕਰ ਆ ਲੱਗੀ ਹੋਈ ਆ। ਪਿਛਲੇ ਡੱਬਿਆਂ ਦਿਖਾਈਆਂ ਤੁਹਾਨੂੰ, ਟੈਪ ਨਹੀਂ ਹੈਗੀ ਸੀ। ਇਹ ਹੈ ਮਲੇਰਕੋਟਲਾ ਰੇਲਵੇ ਸਟੇਸ਼ਨ। ਇਹਦਾ ਹੀ ਇੱਥੇ ਦੇ ਜਿਹੜੇ ਖਾਸੀਅਤ ਇਹ ਆ, ਆਹ ਦੇਖ ਸਕਦੇ ਹੋ ਕਿ ਪੁਰਾਣੇ ਦੌਰ ਦਾ ਇਹ ਰੇਲਵੇ ਸਟੇਸ਼ਨ ਬਣਿਆ ਹੋਇਆ ਤੇ ਖਾਸੀਅਤ ਇੱਥੇ ਦੀ ਇਹ ਆ ਕਿ ਜਿਹੜੇ ਇੱਥੋਂ ਦੇ ਮਲੇਰਕੋਟਲਾ ਦੇ ਨਵਾਬ ਹੋਏ ਸਨ, ਉਹਨਾਂ ਨੇ ਛੋਟੇ ਸਾਹਿਬਜ਼ਾਦੇ ਜੋ ਕਿ ਨੀਹਾਂ ਚਿਣਵਾਏ ਗਏ ਸਨ ਫਤਿਹਗੜ੍ਹ ਸਾਹਿਬ, ਤੇ ਉਹਨਾਂ ਦੀ ਸ਼ਹਾਦਤ ਦੇ ਟਾਈਮ ਉਹਨਾਂ ਨੇ ਹਾਂ ਦਾ ਨਾਅਰਾ ਉਹਨਾਂ ਦੇ ਹੱਕ ਵਿੱਚ ਮਾਰਿਆ ਸੀ। ਇਹ ਉਹ ਰੇਲਵੇ ਸਟੇਸ਼ਨ ਆ ਮਲੇਰਕੋਟਲਾ ਜੀ। ਤੇ ਇਹ ਖੜੀ ਆ ਆਪਣੀ C S M T ਗਿਆਰਾਂ ਜ਼ੀਰੋ ਅਠਵੰਜਾ। ਹਾਰਨ ਹੋ ਗਿਆ ਆਪਣਾ, ਚੱਲਦੇ ਆ। ਲਓ ਜੀ, ਹਾਰਨ ਹੋ ਗਿਆ, ਚੱਲੀਏ ਟ੍ਰੇਨ 'ਚ। ਅੱਗੋਂ ਕੋਈ ਗੁੱਡਸ ਟ੍ਰੇਨ ਪੈ ਗਈ ਆ, ਕ੍ਰਾਸ ਹੋ ਰਿਹਾ। ਲਓ ਜੀ, ਆਪਣੀ ਟ੍ਰੇਨ ਚੱਲ ਪਈ ਆ ਮਲੇਰਕੋਟਲਾ ਤੋਂ। ਲਓ ਜੀ, ਮਲੇਰਕੋਟਲਾ ਬਾਏ ਬਾਏ। ਹਿੰਮਤਾਨਾ ਰੇਲਵੇ ਸਟੇਸ਼ਨ ਤੇ ਖੜ ਗਈ ਆ ਜੀ। ਮੇ ਵੀ ਅੱਗੇ ਕੋਈ ਟ੍ਰੇਨ ਹੋਣੀ ਆ। ਇਹ ਹੈ ਹਿੰਮਤਾਣਾ, ਇੱਕ ਛੋਟਾ ਜਿਹਾ ਸਟੇਸ਼ਨ ਆ ਮਲੇਰਕੋਟਲਾ ਧੂਰੀ ਦੇ ਵਿਚਕਾਰ। ਸਵਿਚ ਦੇਖ ਰਹੇ ਹੋ, ਏਸੀ ਦੀ ਟੈਂਪਰੇਚਰ ਅੰਦਰ ਘੱਟ ਵੱਧ ਕਰਨ ਵਾਸਤੇ, ਮੇਨਟੇਨ ਵਾਸਤੇ ਇਹ ਜਿਹੜੀ ਸਵਿੱਚਾਂ ਲੱਗੀਆਂ ਹੋਈਆਂ ਨੇ। ਇਹ ਹੈ ਸੈਕੰਡ ਕਲਾਸ ਤੇ ਸਾਫ ਸਫਾਈਆਂ ਦੇਖ ਹੀ ਰਹੇ ਹੋ ਤੁਸੀਂ। ਬੋਤਲਾਂ ਪਈਆਂ ਕੋਲ ਕਿਤੇ ਪਿਆ ਪਾਣੀ, ਦੇਖੀ ਆ ਰਿਹਾ ਕਿ ਨਹੀਂ ਆ ਰਿਹਾ। ਆ ਰਿਹਾ ਪਾਣੀ, ਸ਼ੁਕਰ ਆ। ਏਸੀ ਦੇ ਵਿੱਚ ਤਾਂ ਜਿਹੜੀਆਂ ਟੈਪਸ ਹੀ ਨਹੀਂ ਹੈਗੀਆਂ। ਚਲੋ ਚੱਲਦੇ ਹਾਂ ਆਪਾਂ ਆਪਦੇ ਏਸੀ 'ਚ। ਹੈ ਬਠਿੰਡਾ ਤੋਂ ਲਾਈਨ ਜਿਹੜੀ ਆ ਰਹੀ ਆ, ਜੋ ਕਿ ਧੂਰੀ ਜੰਕਸ਼ਨ ਆਪਾਂ ਪਹੁੰਚਣ ਵਾਲੇ ਆ। ਇਹ ਹੈ ਬਠਿੰਡਾ ਤੋਂ ਲਾਈਨ ਜੋ ਕਿ ਧੂਰੀ ਆ ਕੇ ਮਿਲਦੀ ਹੈ ਤੇ ਅੱਗੇ ਪਟਿਆਲਾ ਵਾਸਤੇ ਜਾਂਦੀ ਹੈ। ਤੇ ਇੱਥੋਂ ਤੁਸੀਂ ਟ੍ਰੇਨ ਜਿਹੜੀ ਆ ਉਹ ਜਾਖਲ, ਦਿੱਲੀ ਤੇ ਪਟਿਆਲਾ ਵਾਸਤੇ, ਲੁਧਿਆਣਾ ਵਾਸਤੇ, ਪਰ ਬਠਿੰਡਾ ਵਾਸਤੇ ਚੇਂਜ ਕਰ ਸਕਦੇ ਹੋ। ਫਾਈਨਲੀ ਧੂਰੀ ਜੰਕਸ਼ਨ ਆਪਾਂ ਪਹੁੰਚ ਚੁੱਕੇ ਹਾਂ।
ਲੁਧਿਆਣਾ ਤੋਂ ਬਾਸਠ ਕਿਲੋਮੀਟਰ ਕਵਰ ਕਰਕੇ ਇਹ ਧੂਰੀ ਜੰਕਸ਼ਨ ਰੇਲਵੇ ਸਟੇਸ਼ਨ ਤੇ ਪਹੁੰਚੀ ਹੈ। ਧੂਰੀ ਜੰਕਸ਼ਨ ਦਾ ਜਿਹੜਾ ਸਟੇਸ਼ਨ ਕੋਡ ਆ, D U I station code ਆ। ਇਹ ਧੂਰੀ ਜੰਕਸ਼ਨ, ਇੱਥੋਂ ਤੁਸੀਂ ਪਟਿਆਲਾ, ਜਾਖਲ, ਧੂਰੀ ਤੋਂ ਲੁਧਿਆਣਾ ਤੇ ਬਠਿੰਡਾ ਲਈ ਟ੍ਰੇਨਾਂ ਉਹ ਲੈ ਸਕਦੇ ਹੋ। ਬਾਕੀ ਇੱਥੇ ਖਾਣ ਪੀਣ ਦਾ ਕਾਫੀ ਪ੍ਰਬੰਧ ਆ, ਰੇਹੜੀਆਂ ਰੂੜੀਆਂ ਹੈਗੀਆਂ, ਬ੍ਰੈਡ ਪਕੌੜੇ, ਪੂਰੀਆਂ, ਹਰੇਕ ਤਰ੍ਹਾਂ ਦੀਆਂ ਇੱਥੇ ਆਈਟਮ ਜਿਹੜੀ ਉਹ ਮਿਲਦੀ ਹੈਗੀ ਆ। ਤੇ ਆਲ ਬੋਰਡ ਵੀ ਲੱਗਾ ਹੋਇਆ, ਇੱਥੋਂ ਤੁਸੀਂ ਜਿੱਥੇ ਤੇ ਜਾਣਾ ਉੱਥੇ ਲਈ ਟ੍ਰੇਨ ਉਹ ਲੈ ਸਕਦੇ ਹੋ। ਲਓ ਜੀ, ਪਲੇਟਫਾਰਮ ਨੰਬਰ ਦੋ ਦੇ ਉੱਤੇ ਆਪਾਂ ਧੂਰੀ ਪਹੁੰਚ ਗਏ ਹਾਂ। ਲਓ ਜੀ, ਗੁੱਡਸ ਟ੍ਰੇਨ ਵੀ ਇੱਥੋਂ ਇੱਕ ਚੱਲ ਪਈ ਆ। ਇਹ ਹੈ ਸਾਹਮਣੇ ਇੱਕ ਨੰਬਰ ਪਲੇਟਫਾਰਮ ਤੇ ਤੁਸੀਂ ਦੇਖ ਰਹੇ ਹੋਵੋਗੇ, ਉਹ ਜਿਹੜੀ ਬਿਲਡਿੰਗ ਆ ਬਹੁਤ ਪੁਰਾਣੀ ਅੰਗਰੇਜ਼ਾਂ ਦੌਰ ਦੀ ਬਣੀ ਹੋਈ ਆ ਤੇ ਇਹ ਕੁਛ ਨਵਾਂ ਇੱਧਰੋਂ ਬਣਿਆ ਹੋਇਆ। ਸੋ ਗਾਇਜ਼, ਹਮਾਰੀ ਟ੍ਰੇਨ ਧੂਰੀ ਤੋਂ ਚੱਲ ਪਈ ਆ, ਧੂਰੀ ਜੰਕਸ਼ਨ ਤੋਂ। ਤੇ ਸਾਹਮਣੇ ਆ ਦੇਖੋ ਕਿੰਨੀ ਪੁਰਾਣੀ ਬਿਲਡਿੰਗ ਅੰਗਰੇਜ਼ਾਂ ਦੇ ਦੌਰ ਦੀ ਆ। ਇਹਦੇ ਵਿੱਚ ਆਫਿਸ ਵਗੈਰਾ, ਰੇਲਵੇ ਪੁਲਿਸ ਵਗੈਰਾ ਸਾਰਾ ਕੁਛ ਇਹਦੇ ਵਿੱਚ ਹੈਗਾ। ਤੇ ਹੈਗੇ ਆ ਬ੍ਰਿਜ ਬਣਿਆ ਹੋਇਆ ਦੂਸਰੇ ਦੋ ਨੰਬਰ ਪਲੇਟਫਾਰਮ ਤੇ ਆਉਣ ਲਈ। ਲਓ ਜੀ, ਧੂਰੀ ਨੂੰ ਬਾਏ ਬਾਏ, ਧੂਰੀ ਨੂੰ ਬਾਏ ਬਾਏ ਜੀ, ਬਾਏ ਬਾਏ ਧੂਰੀ। ਲਓ ਜੀ, ਨਿਕਲ ਪਏ। ਅਗਲਾ ਡੈਸ ਆਪਣਾ ਜਿਹੜਾ ਹੈਗਾ ਨਾਭਾ ਸਟੇਸ਼ਨ ਆਏਗਾ ਉਨਾਸੀ ਕਿਲੋਮੀਟਰ ਤੇ, then Patiala. ਆਪਣਾ ਜਿਹੜਾ ਫਾਈਨਲ ਜਿਹੜਾ ਡੈਸਟੀਨੇਸ਼ਨ ਉਹ ਪਟਿਆਲਾ ਹੈਗਾ। ਇਸ ਟ੍ਰੇਨ ਦੇ ਬਾਰੇ ਦੱਸਾਂ, ਜਿਹੜੀ ਇਹ ਟ੍ਰੇਨ ਡੇਲੀ ਅੰਮ੍ਰਿਤਸਰ ਤੋਂ ਅੱਠ ਵੱਜ ਕੇ ਪੰਜਾਹ ਮਿੰਟ 'ਤੇ ਖੁੱਲ੍ਹਦੀ ਆ ਅਤੇ ਦੋ ਹਜ਼ਾਰ ਪੰਤਾਲੀ ਕਿਲੋਮੀਟਰ ਪੂਰਾ ਕਰਕੇ ਤੀਸਰੇ ਦਿਨ ਰਾਤ ਦੇ ਬਾਰਾਂ ਵੱਜ ਕੇ ਪੰਜ ਮਿੰਟ 'ਤੇ ਜਾਣੀ ਸੁਬਾਹ C S M T ਪਹੁੰਚਦੀ ਹੈ ਜੀ। ਅਤੇ ਤੁਸੀਂ ਆਪਾਂ ਇਹਦੇ ਵਿੱਚ ਸਫ਼ਰ ਕੀਤਾ ਲੁਧਿਆਣਾ ਤੋਂ ਲੈ ਕੇ ਪਟਿਆਲਾ ਤੱਕ ਵਾਇਆ ਧੂਰੀ, ਅਤੇ ਧੂਰੀ ਤੋਂ ਆਪਾਂ ਚੱਲ ਪਏ ਹਾਂ। ਆਓ ਅੱਗੇ ਮਿਲਦੇ ਹਾਂ ਤੁਹਾਨੂੰ। ਸੋ ਗਾਇਜ਼, ਜਿਹੜੀ ਆਹ ਲਾਈਨ ਤੁਸੀਂ ਦੇਖ ਰਹੇ ਹੋ, ਇਹ ਦਾ ਜਾਖਲ, ਹਿਸਾਰ ਤੇ ਦਿੱਲੀ ਨੂੰ ਜਾਂਦੀ ਹੈ ਧੂਰੀ ਤੋਂ। ਸੀਟਾਂ ਵਾਲਾ ਆਪਾਂ ਕ੍ਰੋਸ ਕਰ ਰਹੇ ਹਾਂ ਜੀ, ਸਕਿਪ ਕਰ ਰਹੇ ਹਾਂ।
So guys, Nabha railway station ਤੇ ਆਪਾਂ ਪਹੁੰਚ ਗਏ ਹਾਂ। ਐਨ ਬੀ ਏ ਦਾ ਸਟੇਸ਼ਨ ਕੋਡ ਆ। ਲੁਧਿਆਣਾ ਤੋਂ ਚੱਲ ਕੇ ਨੜਿੰਨਵੇਂ ਕਿਲੋਮੀਟਰ ਕਵਰ ਕਰਨ ਤੋਂ ਬਾਅਦ ਇਹ ਨਾਭਾ ਸਟੇਸ਼ਨ ਤੇ ਪਹੁੰਚ ਗਈ ਹੈ ਜੀ। ਨਾਭਾ ਉਹ ਸ਼ਹਿਰ ਆ ਜੋ ਕਿ ਸਿੱਖ ਰਿਆਸਤਾਂ ਵਿੱਚੋਂ ਇੱਕ ਰਿਆਸਤ ਹੁੰਦੀ ਸੀ ਤੇ ਇਹ ਉਹ ਨਾਭਾ ਹੈ ਜੀ। ਤੇ ਨਾਭਾ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ ਆਪਾਂ ਇੱਕ ਤੇ ਪਹੁੰਚ ਗਏ ਹਾਂ। ਵਾਰੀ ਗਿਆਰਾਂ ਜ਼ੀਰੋ ਅਠਵੰਜਾ ਜੋ ਕਿ C S M T Mumbai ਤੱਕ ਜਾਤੀ ਹੈ। ਇਹ ਹੈ ਨਾਭਾ ਰੇਲਵੇ ਸਟੇਸ਼ਨ। ਦੇਖੋ, ਰੇਲਵੇ ਸਟੇਸ਼ਨ ਤੇ ਲੇਡੀਜ਼ ਸਕੂਟਰ ਲਈ ਫਿਰਦੀ ਹੈ, ਦੇਖੋ, ਇਹਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ। ਉਹ ਦੇਖੋ। ਸੋ ਨਾਭਾ ਰੇਲਵੇ ਸਟੇਸ਼ਨ ਤੋਂ ਆਪਾਂ ਚੱਲ ਪਏ ਹਾਂ ਜੀ। ਸਾਹਮਣੇ ਪਲੇਟਫਾਰਮ ਨੰਬਰ ਦੋ ਕਿਸੇ ਟ੍ਰੇਨ ਦੀ ਜਿਹੜੀ ਵੇਟ ਕੀਤੀ ਜਾ ਰਹੀ ਆ। ਲਓ ਜੀ, ਨਿਕਲ ਚੁੱਕੇ ਆਪਾਂ ਨਾਭਾ ਸ਼ਹਿਰ ਤੋਂ। ਦਬਲਾਨ ਸਕਿਪ ਕਰ ਰਹੇ ਹਾਂ। ਇਹ ਹੈ ਭਾਖੜਾ ਮੇਨ ਲਾਈਨ। ਆਹ ਦੇਖੋ ਜੀ, ਤਕਰੀਬਨ ਆਪਾਂ ਪਟਿਆਲਾ ਵਿੱਚ ਐਂਟਰ ਕਰ ਗਏ ਹਾਂ। ਸਾਹਮਣੇ ਮੰਦਿਰ ਦਿਖਾਈ ਦੇ ਰਿਹਾ ਤੁਹਾਨੂੰ, ਬੜਾ ਸੋਹਣਾ। ਵਾਹ ਜੀ ਵਾਹ, ਕਿੰਨਾ ਸੋਹਣਾ ਮੰਦਿਰ ਆ ਗੁਰਦੁਆਰਾ ਸਾਹਿਬ। ਇਹ ਹੈ ਪਟਿਆਲਾ ਕੈਂਟ ਰੇਲਵੇ ਸਟੇਸ਼ਨ, ਇਹਨੂੰ ਆਪਾਂ ਸਕਿਪ ਕਰ ਰਹੇ ਹਾਂ। ਆਪਾਂ ਪਟਿਆਲਾ ਦੇ ਵਿੱਚ ਐਂਟਰ ਕਰ ਗਏ ਹਾਂ। ਇਹ ਹੈ ਈਦਗਾਹ ਪਟਿਆਲਾ ਦੀ ਤੇ ਨਾਲ ਹੀ ਮਾਲ ਤੇ ਨਾਲ ਹੀ ਸੈਂਟਰਲ ਲਾਇਬ੍ਰੇਰੀ ਪਟਿਆਲਾ। ਇਹ ਸਾਰਾ ਮਾਲ ਰੋਡ ਤੇ ਸਾਹਮਣੇ ਡਿਸਟ੍ਰਿਕਟ ਕੋਰਟ ਨਜ਼ਰ ਤੁਹਾਨੂੰ ਆ ਰਿਹਾ ਹੈਗਾ।
ਆ ਗਏ ਆਪਾਂ ਪਟਿਆਲਾ ਰੇਲਵੇ ਸਟੇਸ਼ਨ ਤੇ। ਇਹ ਅੰਡਰ ਬ੍ਰਿਜ, ਇਹ ਹੈ ਪਟਿਆਲਾ ਦਾ ਰੇਲਵੇ ਸਟੇਸ਼ਨ। ਪਲੇਟਫਾਰਮ ਨੰਬਰ ਇੱਕ ਤੇ ਆਪਾਂ ਪਹੁੰਚ ਗਏ ਜੀ। ਇੱਕ ਸੌ ਚੌਦਾਂ ਕਿਲੋਮੀਟਰ ਲੁਧਿਆਣਾ ਤੋਂ ਕਵਰ ਕਰਕੇ। ਸੋ ਆਪਣੀ ਟ੍ਰੇਨ ਪਹੁੰਚ ਚੁੱਕੀ ਹੈ ਪਟਿਆਲਾ ਰੇਲਵੇ ਸਟੇਸ਼ਨ ਤੇ। ਲੁਧਿਆਣਾ ਤੋਂ ਚੱਲ ਕੇ ਹਮ ਆਪਣੀ ਗਿਆਰਾਂ ਜ਼ੀਰੋ ਅਠਵੰਜਾ ਪਟਿਆਲਾ ਰਾਈਟ ਟਾਈਮ ਪਹੁੰਚ ਚੁੱਕੀ ਆ। ਇੱਕ ਸੌ ਚੌਦਾਂ ਕਿਲੋਮੀਟਰ ਕਰਨ ਤੋਂ ਬਾਅਦ ਆਪਾਂ ਪਟਿਆਲਾ ਦਾ ਰੇਲਵੇ ਸਟੇਸ਼ਨ ਨੰਬਰ ਇੱਕ ਤੇ, ਪਲੇਟਫਾਰਮ ਨੰਬਰ ਦੇ ਇੱਕ ਤੇ ਪਹੁੰਚ ਚੁੱਕੇ ਹਾਂ ਜੀ। ਆਹ ਟ੍ਰੇਨ 'ਚ ਆਏ ਸੀਗੇ ਗਿਆਰਾਂ ਜ਼ੀਰੋ ਅਠਵੰਜਾ, ਜੋ ਕਿ ਸਵੇਰੇ ਅੰਮ੍ਰਿਤਸਰ ਤੋਂ ਅੱਠ ਵੱਜ ਕੇ ਪੰਜਾਹ ਮਿੰਟ ਤੇ ਖੁੱਲ੍ਹਦੀ ਆ ਤੇ ਤੀਸਰੇ ਦਿਨ ਬਾਰਾਂ ਵੱਜ ਕੇ ਪੰਜ ਮਿੰਟ ਤੇ C S M T Bombay ਪਹੁੰਚਦੀ ਹੈ। ਦੋ ਹਜ਼ਾਰ ਅਠਤਾਲੀ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਬੰਬਈ ਪਹੁੰਚਦੀ ਹੈ ਜੀ। ਆਪਾਂ ਲੁਧਿਆਣਾ ਤੋਂ ਚੱਲ ਕੇ ਇੱਕ ਸੌ ਚੌਦਾਂ ਕਿਲੋਮੀਟਰ ਪੂਰਾ ਕਰਕੇ ਪਟਿਆਲਾ ਪਹੁੰਚ ਗਏ ਹਾਂ ਤੇ ਇਹਦੇ ਨਾਲ ਆਪਣਾ ਜਿਹੜਾ ਸਫ਼ਰ ਇੱਥੇ ਤੱਕ ਸੀ, ਫਾਈਨਲੀ ਆਪਾਂ ਪਟਿਆਲੇ ਪਹੁੰਚ ਗਏ ਹਾਂ ਜੀ। ਆਪਾਂ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਗਏ ਹਾਂ ਪਟਿਆਲਾ ਵਿਖੇ ਤੇ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਬਾਏ ਬਾਏ, ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।